ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੈਂ ਪਾ ਓਏ।
ਓ।
ਹੁਣ ਤਾਂ ਯਾਰ 1 ਵੱਜ ਗਿਆ ਤੇ ਆਪਣਾ ਟਾਈਮ ਹੋ ਗਿਆ ਮੋਟਰ ਦਾ।
ਹਾਂ। ਤੇ ਆਪਣੀ ਵਾਰੀ ਆ, ਤਾਂ ਹੀ ਆਏ ਆ।
ਵੱਢਣ ਦੇ ਦੇਣਗੇ?
ਲੈ ਸਾਲਾ ਲੱਗਦਾ ਵੱਢਣ ਨੂੰ, ਸਾਂਝੀ ਮੋਟਰ ਆ ਕੇ ਵੱਢਣ ਦੇ ਦੇਣਗੇ।
ਓ ਤੂੰ ਵੀ ਕਾਮਲੀ ਐ, ਐਂ ਕਰ ਯਾਰ।
ਕਿਉਂ? ਹਾਂ।
ਤੂੰ ਲਵਾ ਕੇ ਨਾ ਆਪਣੀ ਮੋਟਰ, ਪਰੇ ਜਾਣਾ ਵੱਢ, ਕਿਉਂ ਬੰਤ ਨੂੰ ਵਿੱਚ ਵਾੜਿਆ ਯਾਰ?
ਉਹ ਕਨੈਕਸ਼ਨ ਨਹੀਂ ਮਿਲਦਾ ਹਜੇ।
ਕਿਉਂ, ਮੁੱਲ ਲੈ ਲੈਨੇ ਕਿਸ ਤੋਂ?
ਨਾ ਨਾ, ਬੰਦ ਦਾ ਮੁੱਲ ਵੀ ਨਹੀਂ ਮਿਲਦਾ।
ਉਹ ਮਿਲ ਜੂਗਾ, 40,000 ਚ ਮਿਲ ਜੂ ਆਪਾਂ ਨੂੰ।
ਲੈ ਰੁਪਈਆ ਤਾਂ ਭਾਵੇਂ ਦੀ 50 ਲੱਗ ਜੇ, ਮਿਲੇ ਤਾਂ ਉਹ ਮੈਂ ਪੁੱਛਿਆ ਯਾਰ ਐਸਡੀਐਮ ਨੂੰ।
ਫਿਰ ਲੈ ਕੇ ਆਵਾਂਗੇ, ਦੇਖੀ ਜਾਊ। ਹਾਂ।
ਉਹ ਕਨੈਕਸ਼ਨ ਮਿਲਦੇ ਨਹੀਂ ਹਜੇ, ਮਗਰੋਂ ਬੰਦ ਨੇ।
ਹਜੇ ਬੰਦ ਨੇ?
ਆਹੋ, ਬੰਦ ਤੀਗੇ ਮਗਰੋਂ।
ਮੈਂ ਕੱਲ ਪੁੱਛਿਆ ਸੀ ਯਾਰ ਜਰਨੈਲ ਤੋਂ, ਉਹ ਕਹਿੰਦਾ ਮਿਲਦੇ ਆ।
ਓਏ ਉਹਨੂੰ ਲੌੜੇ ਦਾ ਪਤਾ ਤਾਂ ਕਿੰਨੂ ਚਿਰ ਹੋ ਗਿਆ ਬੰਦ ਕਰਿਆ ਨੂੰ। ਆਹ ਤਾਂ ਕੰਜਰਾ ਭਰ ਗਿਆ ਕਣਕ ਸਾਰੀ ਉਹ ਬੰਤ ਤਾਂ।
ਆਹ ਤਾਂ ਇੱਧਰਲਾ ਤਾਂ ਭਰ ਗਿਆ ਸਾਰਾ, ਉਹ ਚੱਲੀ ਜਾਂਦੀ ਉਹਨਾਂ ਦੇ।
ਹਾਂ।
ਹੈਂ?
ਇਹ ਤਾਂ ਯਾਰ ਗੱਲ ਹੋਰ ਬਣੀ। ਉਦੋਂ ਨਾ ਜਦੋਂ ਵੰਡ ਵੰਡਾਰਾ ਜਿਹਾ ਹੋਇਆ, ਮੋਟਰ ਆ ਗਈ, ਇਹਨੂੰ ਹੈ ਤਾਂ ਮੇਰੇ ਨਾਂ ਤੇ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਭਾਈ ਵੰਡ ਚ, ਫਿਰ ਉਹ ਕਹਿਣ ਲੱਗੇ ਪੰਚਾਇਤ ਹੋਈ ਵੀ ਭਾਈ ਚੱਲ ਵਾਰੀ ਵੰਡ ਕੇ ਲਾ ਲਿਆ ਕਰੋ।
ਹਾਂ, ਫਿਰ ਵਾਰੀ ਵੰਡ ਕੇ ਦੇਣ ਤਾਂ ਸਹੀ ਆਪਾਂ ਨੂੰ, ਟਾਈਮ ਤੇ ਵੱਢਣ ਦੇਣ ਯਾਰ।
ਓਏ ਮਗਰੋਂ ਰੌਲ ਗਧੌਲ ਹੋ ਗਈ, ਪਹਿਲਾਂ ਚਾਰ ਚਾਰ ਦਿਨਾਂ ਦੀਆਂ ਕਰੀਆਂ ਤੀਆਂ।
ਹਾਂ।
ਤੇ ਹੁਣ ਫਿਰ ਚੱਲ ਜਿਵੇਂ ਲੋਟ ਆਉਂਦਾ ਉਵੇਂ ਲਾ ਲੈਂਦੇ ਆ।
ਪਹਿਲਾਂ ਮੈਂ ਰਾਤ ਦਾ ਕੱਸੀ ਦੀ ਵਾਰੀ ਤੇ ਉੱਥੇ ਭੌਂਕਦਾ ਫਿਰਦਾ।
ਉਹ ਰਮ ਗਈ ਉਧਰਲੀ?
ਉਧਰਲੀ ਤਾਂ ਸਾਰੀ ਰਮ ਗਈ।
ਚੱਲ ਉਹਦਾ ਚੰਗਾ ਹੋ ਗਿਆ। ਆ ਧੁੱਪਾਂ ਲੱਗੀਆਂ, ਬਸ 4 ਦਿਨਾਂ ਚ ਬਣ ਜੂ ਕਣਕ ਹੁਣ।
ਹੁਣ ਤਾਂ ਦੋ ਤਿੰਨ ਪਾਣੀ ਲੱਗਣਗੇ ਪਾਪਾ ਕਣਕ।
ਦੋ ਤਿੰਨ ਨਾ ਲੱਗਣਗੇ ਭੈਣ ਜੀ।
ਹਾਂ, ਓਏ ਦੋ, ਪਹਿਲਾਂ ਠੰਡ ਸੀ, ਹੁਣ ਤਾਂ ਧੁੱਪਾਂ 15 ਦਿਨਾਂ ਤੋਂ ਕਣਕ ਪਾਣੀ ਮੰਗ ਲੈਂਦੀ।
ਬਾ ਇੱਕ ਹੋਰ ਮੰਨ ਯਾਰ। ਇੰਨਾ ਬਾਹਲਾ ਵੀ ਲੋੜ ਨਹੀਂ, ਸਰਵੱਤਣੀ ਸੀ।
ਨਹੀਂ, ਤਿੰਨ ਕੁ ਪਾਣੀ ਤਾਂ ਲੈ ਜੂ ਪਾਪਾ।
ਨਾ, ਇੱਕ ਹੋਰ ਲਾ।
ਆਹ ਦੇਖ, ਆਹ ਚੱਲੀ ਜਾਂਦੀ ਐ। ਕਿ ਕਹਿੰਦਾ ਵੀ ਵੱਢ ਲਓ ਭਾਈ ਆਪ ਤੁਸੀਂ।
ਇਹਨੂੰ ਕੀ ਲੋੜ ਹੈ, ਧੱਕੀ ਆਉਂਦਾ ਯਾਰ, ਠੇਕੇ ਵਾਲੇ ਵਾਹਣ ਚ ਵੀ ਮੋਟਰ ਦਾ ਪਾਣੀ।
ਹੁਣ ਅੱਜ ਲੜਾਈ ਹੋਈ ਚਾਹੇ ਵੱਢੂ ਆੜੀ ਮੈਂ।
ਉਹ ਲੜਨਾ ਕਾਹਦੇ ਵਾਸਤੇ, ਮੈਂ ਆਪੇ ਕਹਿ ਦੂੰ ਯਾਰ। ਠੇਕੇ ਵਾਲੇ ਵਾਹਣ ਚ ਵੀ ਤੁੰਨੀ ਆਉਂਦਾ। ਆ ਇੱਧਰ ਮਰਦਾ ਹੋਊ। ਉਹ ਹੋਰ ਬੰਤ?
ਉਹ ਠੀਕ ਆ।
ਹੋਰ ਤਾਇਆ?
ਵਧੀਆ ਸ਼ੇਰਾ।
ਲੈ ਐਂ ਕਰ।
ਹਾਂ।
ਵਧੀਆ ਵਧੀਆ ਕਮਜ਼ੋਰ ਆ। ਲਿਆ ਕਹੀ ਫੜਾ ਯਾਰ, ਟਾਈਮ ਬਹੁਤ ਹੋ ਗਿਆ।
ਕਾਹਦਾ?
ਪਾਣੀ ਦਾ ਵਾਰੀ ਦਾ, ਹੋਰ ਹੁਣ ਕੀ ਹੋ ਗਿਆ?
ਕਾਹਦਾ ਵਾਰੀ ਆ, ਸਾਡੀ ਚੱਲੀ ਜਾਂਦੀ ਆ।
ਵਾਰੀ ਜਾਂ ਠੇਕੇ ਵਾਲੇ ਵਾਹਣ।
ਨਾ ਨਾ।
ਲੌੜਾ ਚੱਲੀਏ, ਠੇਕੇ ਵਾਲੇ ਵਾਹਣ ਚ ਪਾਣੀ ਦੀ ਬੁੰਡ ਮਾਰੀ ਜਾਂਦੇ ਤੂੰ, ਸਾਂਝੀ ਮੋਟਰ ਆ ਯਾਰ, ਠੇਕੇ ਵਾਲੇ ਚ ਕੀ ਮਤਲਬ ਹੈ?
ਅਸੀਂ ਰਮਾ ਕੇ ਦੇਵਾਂ ਹੁਣ, ਵਿਚਾਲੋ ਕਿਵੇਂ ਦੇ ਦਈਏ?
1 ਵਜੇ ਸਾਡੀ ਵਾਰੀ ਬਣਦੀ ਸੀ, ਟਾਈਮ ਦੇਖ ਲੈ।
ਟਾਈਮ ਤਾਂ 1 ਤੋਂ ਵੀ ਟੱਪ ਗਿਆ ਯਾਰ।
ਤੈਨੂੰ ਪਤਾ ਤਾਂ ਅਸੀਂ ਰਮਾ ਕੇ ਦੇਵਾਂਗੇ ਹੁਣ ਮੋਟਰ।
ਫਿਰ ਉਹੀ ਵਿਚਾਲੋ ਲੜਾਈ ਵਾਲੀਆਂ ਗੱਲਾਂ ਫਿਰ, ਜੇ ਠੇਕੇ ਵਾਲਾ ਵਾਹਣ ਭਰੀ ਜਾਂਦਾ।
ਅਸੀਂ ਵਿਚਾਲੋ ਬਣਾ ਦਈਏ ਹੁਣ। ਫਿਰ ਤੂੰ ਤੜਕੇ ਛੱਡ ਲੈਂਦਾ ਆ ਕੇ।
ਤੜਕੇ ਮੈਂ ਕਿਹਾ ਚੱਲ ਰਮਾ ਰਹਿਣ ਦੇ, ਤੇਰਾ ਰਹਿੰਦਾ।
ਅਸੀਂ ਆਹ ਵਿਚਾਲਾ ਕਿਵੇਂ ਕਰੀਏ, ਫਿਰ ਰਮਾ ਕੇ
ਫਿਰ ਮੈਂ ਹੁਣ ਮੂਤ ਕੇ ਭਰ ਦਿਆਂ ਯਾਰ, ਭਰੇ ਨਾ ਭਰੇ।
ਖੜ ਜਾ, ਹੁਣ ਜਾਨ ਨਿਕਲਦੀ ਆ।
ਤੇ ਕੱਲ ਨੂੰ ਲਾਈਟ ਨਹੀਂ ਆਉਂਦੀ ਯਾਰ।
ਆਉਂਦੀ ਕਿਉਂ ਨਹੀਂ ਆਊਗੀ?
4 ਦਿਨ ਯਾਰ ਉਹੀ ਗੱਲਾਂ ਯਾਰ, ਫਿਰ ਕਲੇਸ਼ ਵਾਲੀਆਂ ਯਾਰ।
ਕਲੇਸ਼ ਤਾਂ ਤੂੰ ਕਰਦਾ ਆ ਕੇ ਹੁਣ ਦੁਪਹਿਰੇ।
ਪਾਣੀ ਅਸੀਂ ਵੱਢਣੀ ਆ, ਕਣਕ ਮੱਚੀ ਜਾਂਦੀ ਆ ਯਾਰ।
ਕਣਕ ਫਿਰ ਇੱਕ ਦਿਨ ਹੁਣ ਬਾਹਲੀ ਮੱਚ ਗਈ।
ਉਹ ਜੇ ਲਿਆ ਵੱਢ ਗਏ ਯਾਰ।
ਐ ਕਿਵੇਂ ਵੱਢ ਗਏ?
ਵੱਢ ਮੈਂ ਤੈਨੂੰ ਖੜ ਜਾ
ਯਾਰ ਗਮਦੂਰ ਨੱਕਾ ਬੰਦ ਕਰ ਯਾਰ।
ਹੋ ਗਈਆਂ ਨਾ ਉਹੀ ਲੜਾਈ ਵਾਲੀਆਂ ਗੱਲਾਂ, ਤੂੰ ਮੋਟਰ ਆਪਦੀ ਅੱਡ ਗਾਲ ਲੈ ਯਾਰ।
ਓਏ ਅੱਡ ਨੌ ਤੇ ਮੇਰੇ ਸੀ, ਚੱਲ ਵੰਡ ਚ ਆ ਗਈ ਯਾਰ।
ਬਾਰੀ ਬੰਨੀ ਹੋਈ ਆ, ਪਰ ਤੁਸੀਂ ਕੱਲ ਛੱਡ ਲੈਂਦੇ।
ਬਾਰੀ ਲੌੜੇ ਦੀ ਧੱਕੀ ਉਹਨੇ ਜੋ ਲੋਟ ਨਾ ਕਾਹਦੀ ਬਾਰੀ ਆ ਯਾਰ।
ਤੇ ਫਿਰ ਇਹ ਕਿਹੜਾ ਕੋਈ ਝੋਨਾ ਸੁੱਕੀ ਜਾਂਦਾ?
ਕੋਈ ਲਿਖ
ਤੇ ਇਸ ਤੋਂ ਬਾਅਦ ਪਾਣੀ ਲੱਗੂ ਕਦੋਂ ਪਰਾਉਣੇ ਆ ਕੰਮ ਟਾਈਮ
ਕੱਲ ਨੂੰ ਲਾਉਣੀ ਹੁਣ ਐਡੀ ਇੱਕ ਦਿਨ ਨਾਲ ਜਾਨ ਨਿਕਲਦੀ
ਅੱਗੇ 4 ਦਿਨ ਮਗਰ ਫਿਰਦੇ ਲਾਈਟ ਨਹੀਂ ਆਈ ਯਾਰ, ਟ੍ਰਾਂਸਫਾਰਮ ਤੋਂ ਖਰਾਬ ਸੀ।
ਫਿਰ ਮੈਂ ਕੀ ਕਰਾਂ ਹੁਣ, ਆਦੀ ਲੋਟ ਕਰ ਲੈਂਦੇ।
ਓ ਯਾਰ ਉਹੀ ਗੱਲਾਂ।
ਹੁਣ ਜੇ ਲੋਟ ਕਰਾਤਾ ਟ੍ਰਾਂਸਫਾਰਮ ਆ ਕੇ ਤੂੰ ਚੜ ਗਿਆ, ਪਹਿਲਾਂ ਤੈਨੂੰ ਦਿਸੀ ਨਹੀਂ।
ਤੇਰਾ ਤਾਂ ਬੰਦਾ ਹੀ ਨਹੀਂ ਗੱਲ ਕਰਦਾ ਲੰਗੂਰ ਜੇ, ਇਹਨੂੰ 20 ਵਾਰੀ ਪੁੱਛ ਲਿਆ ਕਿ ਤਾਂ ਭਰਾਂਗੇ ਤਾਂ ਭਰਾਂਗੇ।
ਜ਼ਿੰਮੇਵਾਰੀ ਹੈ।
ਲੌੜੇ ਦੀ ਜ਼ਿੰਮੇਵਾਰੀ ਹੈ, ਮੂਹਰਲਾ ਪਾਸਾ ਇਹ ਬਣੇ ਫਿਰ ਤੀਜਾ ਮੁੰਡਾ ਤੀਜਾ ਮੁੰਡਾ ਇਹ ਬਣਦਾ।
ਬਣਨਾ ਹੀ ਹੈ।
ਯਾਰ ਦੇਖੀ ਉਹ ਤੜਕੇ ਆ ਚਾਰ ਬੰਦੇ ਇਕੱਠੇ ਕਰ ਲੈ, ਫਿਰ ਦੁਬਾਰੇ ਵੰਡ ਲਾ ਵਾਰੀਆਂ।
ਵੰਡਣ ਕੀ ਵੱਢੂ ਮੈਂ, ਵੱਢੂ ਮੈਂ ਵੰਡ ਕੀ ਲੈ ਵੱਢਾਂਗੇ ਯਾਰ ਜੋ ਟਾਈਮ ਬਣਦਾ ਸਾਡਾ ਯਾਰ।
ਵੰਡ ਲਓ। ਵੱਢੇਗਾ?
ਤੂੰ ਐਂ ਦੱਸ ਬਾਬਾ ਯਾਰ ਕਿਹੜਾ ਨੱਕਾ ਖੋਲਣਾ ਉੱਥੇ ਵੱਢਣਾ?
ਤੂੰ ਖੜ ਜਾ ਯਾਰ, ਮੈਂ ਮੋਟਰ ਬੰਦ ਕਰਦਾ।
ਐ ਮੋਟਰ ਕਿਵੇਂ ਬੰਦ ਕਰ ਦੇਗਾ ਤੂੰ?
ਤੇ ਮੋਟਰ ਕਰਾਂਗੇ ਯਾਰ।
ਐਂ ਕਿਵੇਂ ਕਰੇਗਾ
ਜਦੋਂ ਬਾਰੀ ਆ ਯਾਰ। ਤੂੰ ਐਂ ਕਰ, ਖੜ ਜਾ, ਟ੍ਰਾਂਸਫਾਰਮਰ ਸੁੱਚ ਕੱਟ ਦੇ।
ਨਹੀਂ ਨਹੀਂ, ਮੋਟਰ ਬੰਦ ਕਰ ਦੇ ਯਾਰ।
ਹੈ ਮੋਟਰ ਬੰਦ ਕਰ।
ਸਟਾਰਟਰ ਤੋਂ ਬੰਦ ਕਰ ਦੇ, ਆ ਜਾ।
ਐਵੇਂ ਯਾਰ ਫੇਰ ਕਲੇਸ਼ ਹੋਊਗਾ ਯਾਰ, ਉਹੀ ਗੱਲਾਂ ਯਾਰ।
ਤੂੰ ਯਾਰ ਕਰ ਮੋਟਰ ਬੰਦ ਫਿਰ।
ਗਮਦੂਰ ਦੇਖ ਭਾਈ, ਭਾਈ ਬੰਦੀ ਨਾਲ ਮੈਂ ਤੁਹਾਨੂੰ ਕਹਿਣਾ ਪਾਣੀ ਵਢਾ ਦਿਓ।
ਅੱਛਾ।
ਮੇਰਾ ਸੁਭਾਅ ਹੋ ਰਿਹਾ, ਮੈਂ ਬਿੰਦਕ ਨੂੰ ਰੌਲਾ ਪਊ।
ਯਾਰ ਭਾਈ ਬੰਦੀ ਨੂੰ ਫਿਰ ਤੁਸੀਂ ਪਹਿਲਾਂ ਕਿਹਾ ਤੜਕੇ ਛੱਡਦੇ ਆ ਕੇ, ਹੁਣ ਦੁਪਹਿਰੇ ਤੁਸੀਂ ਆ ਕੇ ਪਾਣੀ ਭਰਦੇ ਹੋ।
1 ਵਜੇ ਬਣਦੀ।
4-4 ਘੰਟੇ ਬਾਰੀ ਯਾਰ, 8 ਘੰਟੇ ਲਾਈਟ ਆਉਂਦੀ ਆ।
ਇਹ ਚ ਬਾਰੀ ਵਾਲੀ ਕੀ ਗੱਲ? ਤੁਸੀਂ ਮੈਨੂੰ ਕਹਿੰਦੇ ਵੀ ਅੱਜ ਅਸੀਂ ਲਾਉਣੀ, ਤੁਸੀਂ ਸਾਰੀ ਬਾਰੀ ਲਾ ਲੈਂਦੇ।
ਤੂੰ ਦੇਖ ਕੇ ਛੱਡਣਾ ਸੀ, ਤੂੰ ਥੱਲੇ ਕਿਉਂ ਛੱਡਤਾ ਫਿਰ?
ਕੌਣ? ਤੇ ਤੁਸੀਂ ਪਹਿਲਾਂ ਨਾ ਭੈਣ ਜਾਈ, ਤੂੰ ਪਹਿਲਾਂ
ਪਹਿਲਾਂ ਤੈਨੂੰ ਦੀਂਹਦਾ ਨਹੀਂ ਫੁੱਟੀਆਂ ਵੀ ਆਉਣਗੇ ਉਹ।
ਤੁਸੀਂ ਡੀਕ ਡੀਕ ਕੇ ਤਾਂ ਥੱਲੇ ਛੱਡਿਆ ਪਾਣੀ।
ਡੀਕ ਕੇ ਛੱਡਿਆ, ਬੁੰਡ ਮਾਰੀ ਠੇਕੇ ਵਾਲੇ 5 ਕਿੱਲੇ ਬਾਹਰ ਪਕਾਈ ਜਾਂਦਾ ਕਾਹਨੂੰ, ਮੈਂ ਗੱਲ ਕਰੂੰ ਠੇਕੇ ਵਾਲੇ ਮੈਂ ਪਾਣੀ ਨਾ, ਠੇਕੇ ਵਾਲੇ ਬਾਣ ਚ ਥੱਲੋਂ ਪਾਣੀ ਮੁੱਕੀ ਜਾਂਦਾ ਧਰਤੀ ਚੋਂ ਯਾਰ।
ਲਾਉਣੀ ਆ ਠੇਕੇ ਵਾਲੇ। ਦੀ ਵਾਰੀ ਕਿਤੇ ਮਰਜ਼ੀ ਲਾਵਾਂ। ਤੇ ਮੁੱਕਦਾ ਪਾਣੀ
ਠੇਕੇ ਵਾਲੇ ਬਾਣ ਚ ਹੀ ਲਾਉਣ ਦਿੰਦੇ ਆ।
ਮੈਂ ਤਾਂ ਲਾਉਂਗਾ ਯਾਰ।
ਮੋਟਰ ਬੰਦ ਕਰ
ਐਵੇਂ ਕਿਵੇਂ ਆ ਜਾ ਟੱਪ ਫਿਰ ਤੂੰ।
ਫਿਰ ਇਹਦਾ ਯਾਰ ਲੜਾਈ ਵਾਲੀ ਗੱਲ ਹੋ ਗਈ।
ਲੜਾਈ ਹੋ ਜਾਣ ਦੇ।
ਉਹ ਚੱਲ ਕੋਈ ਨਹੀਂ ਚਾਚਾ, ਦੇਖ ਲੈ।
ਉਹ ਨਹੀਂ ਯਾਰ ਗਮਦੂਰ, ਇਹ ਵਿਚਾਲੋਂ ਕਿਵੇਂ ਲੋਟ ਆਊ?
ਇਹ ਤਾਂ ਗੱਲ ਹੈ ਕਰ ਸਾਡੇ
ਹੁਣ ਉਹ ਕਿਆਰਾ ਦੁਬਾਰੇ ਭਰਾਂਗੇ।
ਉਹੀ ਤਾਂ ਗੱਲ ਆ ਮੁੜ ਕੇ।
ਤੂੰ ਸਿਆਣਾ ਬਿਆਣਾ ਬੰਦਾ ਯਾਰ, ਇਹਨੂੰ ਸਮਝਾ ਐਵੇਂ ਡਾਂਗੋ ਸੋਚੀ।
ਮੈਂ ਤਾਂ ਇਸ ਨੂੰ ਕਹਿਣਾ।
ਉਹ ਛਾਣਾ ਬਣਾ ਯਾਰ, ਵਿਚਾਲੋਂ ਕਿਆਰੇ ਕਿਉਂ ਕਿਵੇਂ ਵਢਾ ਦਈਏ ਹੁਣ?
ਚੱਲ ਬੈਠੇ ਆ ਬਾਈ ਯਾਰ, ਕਿੰਨੇ ਟਾਈਮ ਨੂੰ ਰਮਜੂ?
ਡੂਢ ਘੰਟਾ ਲੱਗੂ।
ਚੱਲ ਬੈਠੇ ਆ ਤੇ ਪੰਜ ਦੋ ਲੱਗ ਜਾਣ, ਵੱਢ ਕੇ ਚੱਲੇ ਆਪਾਂ, ਬਹਿ ਜਾ ਓਏ।
ਵੱਢ ਲਈ।
ਯਾਰ ਮੁੜ ਕੇ ਲਾਈਟ ਉੱਡ ਜੂ ਯਾਰ।
ਉੱਡ ਖੜ ਜਾ ਤੂੰ, ਮੈਂ ਇਹ ਕਿਆਰੇ ਦੀ ਨਿਗਾਹ ਰੱਖੀ ਇਹਦੀ।
ਕੋਈ ਨਹੀਂ, ਫਿਰ ਨਿਗਾਹ ਹੀ ਆ।
10-20 ਮਿੰਟਾਂ ਰਮਜੂ ਬਾਈ।
ਉਹ ਕਾਹਦਾ ਰਮਜੂ ਦਾ ਡੂਢ ਘੰਟਾ ਲੱਗੂਗਾ।
ਐਵੇਂ ਹੀ ਲੱਗੂ ਬਾਈ, ਮੈਂ ਆਪੇ ਵੱਢ ਲੂੰ ਯਾਰ, 10-20 ਮਿੰਟਾਂ ਨੂੰ ਵੱਢ ਲਾਂਗੇ।
ਕਿੱਲੇ ਦਾ ਕਿਆਰਾ ਹੈ।
ਕਿਆਰਾ ਯਾਰ, ਐਂ ਹੁਣ ਧੱਕਾ ਤਾਂ ਕਿੰਨੀ ਕੋਈ ਕਰੀ
ਧੱਕਾ ਤੁਸੀਂ ਕਰਦੇ ਹੋ ਦੁਪਹਿਰੇ ਆ ਕੇ।
ਚਾਹ ਨਹੀਂ ਪਈ ਓਏ?
ਹੈਂ?
ਚਾਹ ਨਹੀਂ
ਆ ਜੱਗ 'ਚ ਦੇਖ ਲਾ ਗੱਲ ਆ।
ਘਰੇ ਪੀ ਕੇ ਗਲ ਕੇ ਤਾਂ ਐ ਜਰਾ, ਐ ਕਿਉਂ ਪੀਏ ਨਾ ਚਾਹ?
ਚਾਹ ਪੀ, ਚਾਹ ਨਾਲ ਤਾਂ ਨਹੀਂ ਕੋਈ ਉਹ ਹੁੰਦਾ।
ਪੀ ਲੈ ਗੱਲ ਆ।
ਬਹਿ ਜਾ ਬਹਿ ਜਾ ਕੋਈ ਓਏ ਬੜਾ ਓਏ ਐਂ।
ਉਹ ਚੱਲ ਮੈਂ ਲਿਆਉਣਾ ਬਾਟੀ।
ਐਂ ਧੋ ਕੇ ਲਿਆ ਗਮਦੂਰ ਯਾਰ, ਇਹ ਪਹਿਲਾਂ ਪਹਿਲਾਂ ਐਂ ਕਰਦਾ ਹੁੰਦਾ ਹੈ ਨਹੀਂ ਰੌਲੇ ਹੱਥਾ ਯਾਰ।
ਵੱਢਾਂਗੇ ਪਾਣੀ ਮੰਜੇ ਤੇ ਬਹਿ ਜਾ ਇੱਧਰ।
ਤੜਕੇ ਦੇ ਆਜੋ, ਸਾਰੀ ਵਾਰੀ ਲਾਵਾਂਗੇ।
ਬਹਿੰਦਾ ਨਹੀਂ ਯਾਰ।
ਲੈ ਐ ਫਿਰ ਕੀ ਹੁੰਦਾ ਯਾਰ, ਜੇ ਘੰਟਾ ਵੱਧ ਲੱਗ ਜੂ ਕੋਈ ਨਹੀਂ, ਵੱਢ ਲਾਂਗੇ ਯਾਰ।
ਯਾਰ ਤੁਸੀਂ ਤੜਕੇ ਕਹਿੰਦੇ ਭਾਵੇਂ ਸਾਰੀ ਵਾਰੀ ਲਾ ਲੈਂਦੇ।
ਉਹ ਨਹੀਂ, ਬੰਦੇ ਨੂੰ ਆਪ ਨੂੰ ਵੀ ਅਕਲ ਚਾਹੀਦੀ ਹੈ ਯਾਰ।
ਅਕਲ ਚਾਹੀਦੀ ਹੈ।
ਤੁਸੀਂ ਦੇਖ ਕੇ ਥੱਲੇ
ਵੀ ਵਾਰੀ ਬਣਦੀ ਹੈ ਯਾਰ।
ਉਹ ਨਹੀਂ, ਜਿਹੜਾ ਤੁਸੀਂ ਘੰਟਾ ਪਹਿਲਾਂ ਇਹਨੇ ਭਾਵੇਂ ਸਾਰੀ ਵਾਰੀ ਲਾ ਲੈਂਦੇ।
ਤੁਸੀਂ ਦੇਖ ਕੇ ਛੱਡਣਾ।
ਲੌੜਾ ਲਾ ਲੈਂਦੇ, ਆਪਦੀ ਤਾਂ ਲਾਉਣੀ ਹੁੰਦੇ ਤੁਸੀਂ।
ਘੰਟੇ ਹਾਂ, ਤੇਰਾ ਫੋਨ ਲਾਈ ਉਹਨੇ, ਤੂੰ ਉਹ ਨਹੀਂ ਚੱਕਦਾ।
ਗਮਦੂਰਾ।
ਹੈਂ?
ਚਮਚਾ ਭੁੱਕੀ ਦਾ ਨਹੀਂ ਹੈ ਯਾਰ।
ਲੰਨ ਨਾਲ ਬੰਨੀ ਐ ਭੁੱਕੀ।
ਉਹ ਗੋਡੇ ਬਾਹਲੇ ਦੁਖੀ ਜਾਂਦੇ ਆ ਯਾਰ।
ਅਰੇ ਘਰੋਂ ਖਾ ਫਿਰ।
ਘਰੋਂ ਵੀ ਮੈਂ ਕਦੇ ਖਾਣਾ ਗੋਡਿਆਂ ਕਰਕੇ।
ਕਦੇ ਖਾਣਾ ਫਰੀ ਦੀ ਖਾਣ ਤੇ ਕਦੇ ਕਿਉਂ ਖਾਣਾ, ਭਾ ਰੋਜ਼ ਖਵਾ ਦੇ।
ਨਾ ਨਾ, ਗੋਡੇ ਬਾਹਲੇ ਤੰਗ ਕਰਦੇ ਆ।
ਗੋਡੇ ਦੁਖਦੇ ਆ।
ਉਹ ਮੰਗਦਾ ਬਣਿਆ ਰਹਿੰਦਾ ਯਾਰ।
ਲੈ ਮੇਰਾ ਸ਼ੇਰਾ ਰਮ ਗਿਆ ਨੀ, ਜਦੋਂ ਆਪਣੇ ਗਾਂਹ ਛੱਡ ਦੀ ਚੰਗਾ, ਆਪ ਹੀ ਸਮਝ ਨਾਲ।
ਕਾਹਦਾ ਛੱਡਦੀ? ਅਸੀਂ ਕੋਈ ਛੱਡਦੇ ਨਹੀਂ।
ਨਹੀਂ ਛੱਡ ਦੂੰ, ਛੱਡ ਦੀ ਯਾਰ ਗਾਂਹ।
ਮੈਨੂੰ ਤਾਂ ਇੱਕੋ ਜਿਹੇ ਨੇ ਦੋਨੇ।
ਸੀਰੀ ਰੱਖਿਆ ਤੇਰਾ।
ਮੈਨੂੰ ਤਾਂ ਇੱਕੋ ਜਿਹੇ ਨੇ, ਮੈਨੂੰ ਤਾਂ ਬੰਤ ਵੀ ਉਹੋ ਜਿਹਾ, ਚੰਦ ਵੀ ਉਹੋ ਜਿਹਾ, ਇੱਕੋ ਜਿਹੇ ਨੇ ਮੈਨੂੰ ਤਾਂ।
ਓਏ ਕਾਹਨੂੰ ਗਮਦੂਰੇ ਲੜਾਈ ਭਾਲਦਾ ਕਿ ਤੈਨੂੰ ਨਹੀਂ ਪਤਾ।
ਭਾਲਦਾ ਹੁਣ ਜੇ ਅੱਧਾ ਘੰਟਾ ਪਹਿਲਾਂ ਆਇਆ।
ਹਾਂ, ਤੂੰ ਅੱਧਾ ਘੰਟਾ ਪਹਿਲਾਂ ਆਇਆ ਸੀ, ਤਾਂ ਛੱਡ ਰੱਖੀ, ਤੂੰ ਆਦਾ ਵੱਢ ਲੈਂਦਾ ਆ ਕੇ।
ਪਹਿਲਾਂ ਆ ਕੇ, ਪਹਿਲਾਂ ਆ ਜਾਣਾ, ਜਦੋਂ ਅਸੀਂ ਟਾਈਮ ਤੇ ਆਵਾਂਗੇ ਯਾਰ, ਜਿਹੜਾ
ਟਾਈਮ ਨੂੰ ਕੀ ਸੀਗਾ? ਟਾਈਮ ਤੇ ਵੱਢਣ ਆ ਕੇ ਤਾਂ ਪਹਿਲਾਂ ਬਹਿ ਜਾਂਦਾ। ਟਾਈਮ ਤੇ ਆਵਾਂਗੇ।
ਲੈ ਬਾਈ, ਆ ਬਾਟੀ ਮਾਂਜ ਦੀ।
ਤੇ ਤੇਰੀ ਭੈਣ ਚੋਦੀ ਐ।
ਓਏ ਊਂ ਗੱਲ ਚੱਲ ਮਾਂਜ ਦਿਆਂਗੇ ਮਾਂਜਣ ਨੂੰ।
ਸਾਲਾ ਨਹੀਂ ਲੱਗਦਾ, ਬਾਟੀ ਮਾਂਜ।
ਓਏ ਊਂ ਗੱਲ ਕਰਦੇ ਆ।
ਬਾਟੀ ਮਾਂਜ ਦੇ ਦੀ।
ਹੋਰ।
ਵੱਢ ਲਗੀ ਫਿਰ?
ਐ ਕਿਵੇਂ ਵੱਢ ਲਗੇ?
ਜੇ ਲਹਾਏ ਫਿਰ ਜਾਂ ਰਮ ਗਿਆ
ਤੈਨੂੰ ਆਖਿਆ ਡੂਢ ਘੰਟਾ ਲੱਗੂ ਭਰਾਵਾ, ਤੂੰ ਪਹਿਲਾਂ ਨਹੀਂ।
ਚੱਲ ਬੈਠੇ ਆ, ਹੋਰ ਕੀ ਕਰੀਏ?
ਬੈਠੇ ਰਹੋ।
ਡੂਢ ਘੰਟਾ ਇੱਧਰ ਲੱਗ ਗਿਆ, 3 ਘੰਟੇ ਸਾਰੇ ਲਾਈਟ ਦੇ ਰਹੇ, ਡੂਢ ਘੰਟੇ ਚ ਆਪਣਾ ਛੁੰਛਣਾ ਰਮੂ।
ਉਹ ਲਾਈਟ ਚੱਲੂਗੀ, ਡਬਲ ਵਾਰੀ ਆ।
ਸਾਰੀ ਰਾਤ ਚੱਲੂ, ਅੱਜ ਰਾਤ ਨੂੰ ਲਾ ਲਿਓ, ਦਿਨੇ ਦਿਨੇ ਸਾਨੂੰ ਲਾ ਲੈਣ ਦੇ।
ਬੰਤ ਪਰਸੋਂ ਕਿਵੇਂ ਘਰੇ ਰੌਲਾ ਜਿਹਾ ਪੈ ਰਿਹਾ ਸੀ ਓਏ?
ਕਿਹਦੇ?
ਤੁਹਾਡੇ ਰੌਲਾ ਜਿਹਾ ਪੈ ਰਿਹਾ ਸੀ।
ਸਾਡੇ ਕਾਹਦਾ ਰੌਲਾ ਆਪਣੇ?
ਮੈਂ ਲਾ ਬੁੰਡ ਤੇ ਪਈਆਂ ਤੇਰੇ ਯਾਰ।
ਤੈਨੂੰ ਕਿਹੜਾ ਭੈਣ ਚੋਦ ਕਹਿੰਦਾ?
ਮੈਂ ਤਾਂ ਟੱਕਰਿਆ ਸੀ ਕੋਈ ਬੰਦਾ।
ਐਵੇਂ ਭੈਣ ਜਿਉਂਦੇ ਆ।
ਕਹਿੰਦਾ ਕਿ ਮੁੰਡਿਆਂ ਨਾਲ ਲੜ ਪਿਆ, ਕਿ ਮੈਂ ਤਾਂ ਕਿ ਆਪਦਾ ਮਰਜ਼ੀ ਨਾਲ ਕਰੂੰਗਾ, ਕਿ ਪਤਾ ਨਹੀਂ ਕਿਵੇਂ।
ਕੀ ਕਰੂ ਮਰਜ਼ੀ ਨਾਲ?
ਆ ਕਿ ਮੇਰੀ ਮੱਤ ਨਹੀਂ ਮਿਲਦੀ, ਮੁੰਡੇ ਠਿੱਠ ਕਰਦੇ ਆ।
ਤੇ ਫਿਰ ਉਹ ਤਾਂ ਕਰਦੇ ਹੀ ਆ।
ਘਰੇ ਕਿ ਕਲੇਸ਼ੋ ਕਲੇਸ਼ੀ, ਬੁੰਡ ਤੇ ਖਾ ਲੇਂਗੇ, ਗੱਲਾਂ 'ਚ ਦਮ ਨਹੀਂ ਹੁੰਦਾ ਕੋਈ।
ਕਿਉਂ ਦਮ ਕਿਉਂ ਨੀ? ਮਾਲਕ ਆ ਮੈਂ ਘਰ ਦਾ।
ਲੌੜੇ ਦਾ ਮਾਲਕ ਆ, ਸਾਰੀ ਦੁਨੀਆ ਹੀ ਮਾਲਕ, ਤੂੰ ਲਹਿਦਾ ਮਾਲਕ ਆ।
ਤੇਰੇ ਵਾਲਾ ਕੰਮ ਹੈ।
ਹਾਂ।
ਉੜਦੀ ਉੜਦੀ ਗੱਲ ਤਾਂ ਭਾਪਾ ਮੈਂ
ਸੁਣੀ ਆ ਨਾ, ਮੁੰਡਿਆਂ ਨਾਲ ਕਲੇਸ਼ ਵਿੱਢੀ ਬੈਠਾ।
ਕਰੂੰਗਾ ਫਿਰ, ਮੈਂ ਮਾਲਕ ਆ ਘਰ ਦਾ।
ਸਾਧ ਬਣੂ ਭੈਣ ਦੀ ਫੁੱਦੀ, ਪਹਿਲਾਂ ਮੈਂ ਨਹੀਂ ਮਾਰ ਮੈਂ ਭੋਸੜੀ, ਹੁਣ ਸਾਧ ਬਣੂ।
ਆਖੀ ਜਾਂਦਾ, ਕਹਿੰਦਾ ਸਾਧ ਬਣੂ।
ਐ ਸਾਧ ਹਰੇਕ ਹੀ ਬਣ ਗਏ।
ਕਿਉਂ?
ਐ ਨਹੀਂ ਬਣੀਦਾ, ਟਾਈਮ ਹੁੰਦਾ ਕੋਈ ਮਗਰ ਜੋ ਬੁੰਡ ਤੇ ਪਈਆਂ ਦਾ ਹਰੇਕ ਹੀ ਬਣੂ, ਪਹਿਲਾਂ ਬਣੇ।
ਕਾਹਦਾ ਟਾਈਮ ਹੁੰਦਾ? ਕਾਹਦੀਆਂ ਬੁੰਡ ਤੇ ਪੈਂਦੀਆਂ? ਸ਼ੌਕ ਨਾਲ ਬਣਾ ਗਿਆ ਉਹਦਾ।
ਲੌੜਾ ਬਣਿਆ ਅੱਛਾ ਸਹੀ ਦਾ ਤੁਹਾਡੇ ਗਿੱਧਾ ਪਈ ਗਿਆ ਯਾਰ।
ਮੁੰਡੇ ਦੋਨਾਂ ਨਾਲ ਹੀ ਨਹੀਂ ਬਣਦੀ।
ਦੋਨਾਂ ਬਣੇ ਤਾਂ ਤਾਂ ਜੇ ਅਕਲ ਹੋਵੇ।
ਕਿਉਂ?
ਅਕਲ ਹੈ ਨਹੀਂ, ਬੰਦਿਆਂ 'ਚ ਹੀ ਨਹੀਂ ਆਉਂਦਾ ਕੋਈ ਗੱਲ, ਰੱਬ ਲੱਗਦੀ ਕਰੇਗਾ।
ਤੇਰੇ ਮੁੰਡੇ ਵਾਂਗੂ ਨਸ਼ਿਆਂ ਤੇ ਲਾ ਦੇਣਾ, ਫੇਰ ਤਾਂ ਬਹੁਤ ਸਿਆਣੀ ਗੱਲ ਹੋਊ।
ਇਹ ਤਾਂ ਭੈਣ ਨਹੀਂ ਚੋਦੇ ਸੀ, ਕਿਹਨੂੰ ਲਾਤਾ ਨਸ਼ੇ ਤੇ?
ਕਾਹਨੂੰ ਪਤਾ ਸਾਨੂੰ।
ਹਾਂ, ਤੁਸੀਂ ਕਰਦੇ ਹੋ, ਤੁਸੀਂ ਲਾਉਨੇ ਹੋ।
ਜਿਹੜਾ ਆਈ ਜਾਂਦਾ ਦੀ ਭੈਣ ਚੋਦੀ ਜਾਂਦੇ ਹੋ।
ਕੋਈ ਭੈਣ ਨਹੀਂ ਗੜਦੇ ਇਸ ਤਾਂ। ਲੈ ਤੂੰ ਖਵਾ ਦੇ, ਰੋਜ਼ ਹੀ ਆ ਜਾ ਕਰ ਖਵਾ ਦੇ।
ਕਿਉਂ?
ਸੌਖਾ ਖਵਾਉਣਾ ਖਵਾ ਦੇਗਾ ਸਾਨੂੰ, ਪਿਓ ਪੁੱਤਾਂ ਨੂੰ ਖਵਾਈ ਚੱਲੀ ਲਿਆ।
ਖਵਾ ਦੇ। ਹਾਂ, ਖਵਾਈ ਚੱਲੀ।
ਓਏ ਆਪ ਦੀ ਆਪ ਆਉਂਦੇ ਨੇ ਚਾਚਾ
ਐਡੀ ਪਹੁੰਚ ਹੀ ਨਹੀਂ ਇਹਦੀ।
ਹਾਂ ਗਮਦੂਰ ਖਵਾ
ਯਾਰ, ਇਹਦੇ ਦੀ
ਉਹ ਕਾਹ ਨੂੰ ਆਉਂਦੇ ਆ
ਦੂ ਕਿ
ਗੱਲ ਨਹੀਂ, ਇਹਦਾ ਤਾਂ
ਯਾਰ?
ਨਹੀਂ?
ਉਹੀ ਨਾਂ ਬਦਨਾਮ ਕਰ ਛੱਡਿਆ ਭਾਈ।
ਹਾਂ,
ਤੈਨੂੰ ਖਵਾ ਦੂ ਕੋਈ ਕਿਸੇ ਨੂੰ?
ਨਾ, ਕੋਈ ਨਹੀਂ ਕਿਸੇ ਨੂੰ ਖਵਾਉਂਦਾ
ਫੇਰ
ਖਵਾਉਣਾ ਤੂੰ।
ਹੈ। 5000
ਐਵੇਂ ਖਵਾਉਣ
ਹਾਂ
ਦੇ ਭਾਅ ਦੀ ਕਿਹੜਾ ਖਵਾ ਦੂਗਾ? ਮੈਂ ਤੈਨੂੰ ਦੱਸਾਂ, ਆਪ ਦੀ
ਕੌਣ ਖਵਾ ਦੂਗਾ?
ਹਾਂ,
ਆਪ ਆਉਂਦੇ ਨੇ ਤੇ ਖਾਂਦੇ ਨੇ।
ਇਹਦਾ ਵਾਧੂ ਦੀਆਂ ਗੱਲਾਂ ਚੱਸ ਆ।
ਹਾਂ,
ਅੱਛਾ
ਹਾਂ,
ਇਹਨਾਂ ਤਾਂ ਉਹੀ ਨਾਂ ਬਦਨਾਮ ਕਰ ਛੱਡਿਆਗਾ ਵੀ ਇਹ ਇਹਦੇ ਕੋਲੇ ਆਉਂਦੇ ਨੇ।
ਠੀਕ ਹੈ। ਉਹ ਕਾਹਨੂੰ ਗੰਦੂਰ, ਤੂੰ ਵੀ ਖਾਨਾ ਇਹਦੇ ਕੋਲ, ਹਮੀਆਂ ਤੂੰ ਭਰਦਾ ਤਾਂ ਹੀ।
ਉਹ ਖਾਂਦਾ ਤਾਂ ਉਹ ਖਾਂਦਾ ਨਹੀਂ ਮੈਂ ਕਹਿੰਦਾ, ਮੈਂ ਤਾਂ ਪੱਕਾ ਹੀ ਖਾਣਾ ਫਿਰ
ਇਹ ਤਾਂ ਅਗਲੇ ਨੂੰ ਪੱਕਾ ਖਾਂਦੇ ਹੀ ਆ, ਸਾਰੀ ਉਮਰ ਹੋ ਗਈ।
ਤੇ ਤੂੰ ਦਿੰਦੇ ਨਹੀਂ ਖਾਣ ਨੂੰ, ਫਿਰ ਇਹਦੇ ਕੋਲ ਹੀ ਆਉਣਾ।
ਹੈ, ਮੈਨੂੰ ਤਾਂ ਵਿਚਾਰਾ ਦਿੰਦਾ ਖਾਣ ਨੂੰ।
ਕਿਹਨੂੰ ਕਿਉਂ ਮੈਂ ਕਾਹਦੀ ਤੇ ਮੈਨੂੰ ਤੇ ਰੁਪਈਏ ਲੈਂਦਾ ਸਿਰੀ
ਦੇ ਦਿਆ ਕਰੇ ਤੇ ਜਦੋਂ ਤੇਰਾ ਸੀਰੀ ਆ ਦੇ ਦਿਆ ਕਰ।
ਉਹ ਇਹਦੇ ਕੋਲ ਕੀ ਆ ਨੰਗ ਕੋਲੇ ਯਾਰ, ਉਹ ਮਾਰੀ
ਫਰੀ ਫਿਰ ਲਾਉਂਦਾ।
ਆ ਹੈ ਨਹੀਂ ਓਏ,
ਜਾਂਦਾ ਇਹਦਾ ਪਕਾਈ।
ਹਾਂ, ਬਦਨਾਮੀ ਕਰਾਈ ਜਾਂਦਾ।
ਉਹ ਸਰਦਾਰ ਬੰਦਾ ਉਹ ਮੈਂ
ਹਾਂ,
ਆਪਣਾ ਪੱਲਾ ਨਹੀਂ ਫੜਦਾ ਏ।
ਨਾ ਨਾ, ਤੇਰਾ ਪੱਲਾ ਕਿਉਂ ਫੜਦਾ?
ਇਹ ਤੇਰਾ ਪੱਲਾ ਨਹੀਂ ਬਣਦਾ ਇਹ।
ਤੇਰਾ ਸੀਰੀ ਕਹੀ ਜਾਂਦਾ, ਭੈੜੇ ਮੂੰਹ ਵਾਲਿਆ ਤੇਰਾ ਸੀਰੀ, ਉਹ ਆਓ ਤੇਰੇ ਮੂੰਹ ਤੇ
ਹਾਂ, ਕਹੀ
ਮੂੰਹ ਤੇ
ਕਹੀ ਜਾਂਦਾ।
ਜਾਂਦਾ
ਆਖੀ ਜਾਂਦਾ।
ਕਿਉਂ ਭੈਣ ਦਾ ਲੰਨਾ ਕੰਜੂਸ ਆ, ਮਾੜੀ ਮਾੜੀ ਗੱਲ ਤੇ, ਮਾੜੀ ਮਾੜੀ ਗੱਲ ਤੇ।
ਤੇ ਫਿਰ ਕਰਨੀ ਹੈ ਕੰਜੂਸੀ।
ਅਸੀਂ ਇੱਥੇ ਨਾ ਇਕੱਠ ਵੇਲੇ ਮੈਂ ਤੈਨੂੰ ਦੱਸਦਾ, ਬਾਹਣ ਲੱਗੇ ਨਾਲ ਤੇ ਠੇਕੇ ਤੇ ਲੈਣਾ।
ਹੂੰ ਹੂੰ
ਜੋ ਇਹਨੇ ਭੈਣ ਦੇ ਲੰਨ ਨੇ ਲੰਗੂਰ ਨੇ ਚੱਕੀ ਕਾਪੀ ਜੋੜ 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 ਹਿਸਾਬ ਕਹਿੰਦਾ ਆਪਾਂ ਤਾਂ ਪੱਲੇ ਹੀ ਪਾਈ ਜਾਣਗੇ।
ਤੇ ਪੈਂਦੇ ਹੀ ਹੈ।
ਉਹ ਦੂਜਿਆਂ ਨੇ ਲਿਆ, ਉਹਨਾਂ ਦਾ ਪਿਆ ਨਹੀਂ ਜਿਹਨੇ ਉਹਨਾਂ ਲਿਆ।
ਹਾਂ, ਬਚਦਾ ਕੀ ਹੈ ਠੇਕੇ ਚੋਂ?
ਤੇ ਲੌੜਾ ਕੱਲੀ ਕਾਪੀ ਹੈ ਤੇਰੇ ਕੋਲੇ ਭੈਣ ਦੀ
ਹਾਂ,
ਇੱਕ ਗੱਲ ਹੋਰ ਆ ਬਾਬਾ, ਮੈਂ ਘਰੇ ਜਾਂਦੇ ਹੀ ਰਹਿੰਦਾ ਕੋਠੇ 'ਚ ਹੀ ਇਹ।
ਫੁੱਦੀ। ਹੈਂ, ਆ ਕੋਠੇ ਦਾ ਬੁੜੀਆਂ ਦੀ ਬੁੰਡ ਚ ਵੜੀ ਜਾਂਦਾ ਘਰੇ, ਹੋਰ ਭੈਣ ਦੀ ਫੁੱਦੀ ਕੋਠੇ ਤੇ ਰਹਿਣਾ।
ਜਾਨਾ ਘਰੇ ਜਾਣ ਨੂੰ ਮੈਨੂੰ ਡਰ ਹੈ ਕਿਸੇ ਦਾ।
ਖਾਣ ਦਾ ਕੁੱਤਾ ਪਿੰਨੀ ਛੱਡ ਦੇ ਮੂਹਰੇ ਖੋਏ ਦੀ, ਭਾਵੇਂ ਰਾਜਸਥਾਨ ਲੈ ਜਾ।
ਹਾਂ,
ਖਾਣ ਦਾ ਕੁੱਤਾ 4 ਵਜੇ ਠਾਲਾ, 4 ਵਜੇ ਖਾ ਲੂ। ਹੈ ਨਹੀਂ ਤਾਂ ਹੀ ਮੁੰਡਾ ਤੋਂ ਬੁੰਡ ਤੇ ਖਾਨਾ।
ਕਾਹ ਕਿਹਨੇ ਖਾਲੀਆਂ ਬੁੰਡ ਤੇ?
ਪਤਾ ਹੀ ਆ, ਸੁਣਦਾ ਹੀ ਆ ਹੁਣ ਭੈਣ ਦੀ ਫੁੱਦੀ।
ਹਾਂ, ਸੁਣਦਾ ਕੋਲੋਂ ਹੀ ਬਣਾਈ ਜਾਂਦੇ, ਡਾਂਗ ਨਾਲ ਰਹਿਣਾ।
ਤੂੰ ਬਣਿਆ ਆਖੇ ਲੌੜਾ ਰਹਿਣਾ ਡਾਂਗ।
ਹਾਂ
ਆਖੇ ਨਸ਼ੇ ਕਰਦੇ ਹੋ ਤੁਸੀਂ, ਨਸ਼ਿਆਂ ਤੇ ਲਾ ਕੇ ਵੀ ਤੂੰ ਤਾਂ ਨਹੀਂ ਕੁਛ ਖਾਂਦਾ ਫਿਰ ਕੀ ਲੰਨ ਪੱਟ ਦਾ।
ਹਾਂ, ਕਰਦੀ ਆ। ਨਹੀਂ ਖਾਂਦਾ, ਘੋੜੇ ਵਰਗਾ ਆ ਜਾ, ਤੇਰਾ ਨਸ਼ਾ ਕਰਿਆ ਮੈਂ ਕੀਤਾ, ਆ ਜਾ ਕਰਕੇ ਬਰਾਬਰ ਕੰਮ ਆ ਜਾ।
ਹਾਂ, ਕੀ ਗਧੇ ਆ, ਗਧੇ ਭਾਰ ਤੋਂ ਢੋਈ ਨੇ ਕੰਮ ਕਦਾ ਦਿਮਾਗ ਨਹੀਂ ਅੱਜ ਕੱਲ, ਦਿਮਾਗ ਦੀਆਂ ਖੇਡਾਂ।
ਹਾਂ, ਆਪੀ ਕਦੇ ਐ ਤੂੰ ਤਾਂ ਭੈਣ ਦੀ ਬੁੱਧੀ ਫੰਨੂ ਪੱਟ ਤੇ ਖਾ ਕੇ ਨਸ਼ਾ।
ਹਾਂ, ਕੰਪਿਊਟਰ ਸਿਸਟਮ ਦਿਮਾਗ ਦੀ ਗੱਲ ਆ।
ਹਾਂ, ਆ ਜਾ, ਨਾਲੇ ਤੂੰ ਖਾਦਾ ਮੈਂ ਖਾਦਾ ਨਹੀਂ।
ਮੁੰਡੇ
ਤੂੰ ਪਿੰਡ 'ਚ ਫਿਰ ਤੋੜੇ ਚੱਲਦਾ ਦੇਖ ਲੈਣਾ, ਤੈਨੂੰ ਵੱਧ ਬੁਲਾਉਂਦੇ ਲੋਕ।
ਹਾਂ,
ਕੌਣ ਤੇਰੀ ਬੁੰਡ ਮਾਰਦਾ?
ਤੈਨੂੰ ਬਹੁਤ ਬੁਲਾਉਂਦੇ ਆ।
ਸਾਰਾ ਪਿੰਡ ਬੁਲਾਉਂਦਾ, ਤੇਰੇ ਦਿਹਾੜੀਆ ਨਹੀਂ ਆਉਂਦਾ।
ਹਾਂ ਹਾਂ, ਤੇਰੇ ਤਾਂ ਸਰਪੰਚੀ ਨੂੰ ਵੀ ਆ ਗਏ ਦੋ ਵਾਰੀ ਘਰੇ।
ਹਾਂ, ਆਈ ਨੇ।
ਕੌਣ ਬੁੰਡ ਮਾਰਦਾ ਤੇਰੀ?
ਹਾਂ, ਮਾਰੀ ਜੰਨਾ।
ਮੁੰਡੇ ਯਾਰ ਇਹਦੇ ਕੰਮ ਨਹੀਂ ਕਰਦੇ, 70 ਸਾਲਾਂ ਦਾ ਹੋ ਗਿਆ, ਫਿਰਦਾ ਖੇਤਾਂ 'ਚ
ਹਾਂ,
ਹਾਂ,
ਭੌਂਕਦਾ।
ਕਾਹਦਾ ਸ਼ੌਂਕ ਨਾਲ ਫਿਰਦਾ? ਤੇਰਾ ਪਿਓ ਨਹੀਂ ਫਿਰਦਾ, ਇਹਨੂੰ ਭੈਣ ਜਿਉਂ ਨੂੰ ਲਈ ਫਿਰਦਾ ਨਾਲ।
ਇਹ ਤਾਂ ਹੂੰ ਆ ਗਏ ਨਾਲ,
ਸਾਡੀ ਤਾਂ ਬਣਦੀ ਆਪ
ਹਾਂ,
ਸਾਡੇ ਤਾਂ ਯਾਰੀ ਆ
ਚ।
ਤੇ ਮੈਂ ਤਾਂ ਗਮਦੂਰ ਨਾਲ ਆ ਬੈਠਾ ਚਿੱਟੇ ਪਾਈ ਆ ਬੈਠਾ ਖੁੰਡਾ ਲਈ, ਤੇਰੇ ਵਾਂਗੂ ਥੋੜੀ ਚਾਦਰਾ ਲਾਹੀ ਫਿਰਦਾ।
ਮੈਂ ਤਾਂ ਖੁੱਲੀ ਛੁੱਟੀਆਂ ਇਹਨੂੰ, ਮੈਂ ਕਿਹਾ ਤੋਤੇ ਡਾ ਦੇ। ਉਹ ਠੀਕ ਆ, ਜਾ ਕੇ ਚਾਹ ਹੀ ਦੇਖ ਲਈ ਮੈਂ, ਬੱਬਲ ਬੱਤੀ ਤੜਕੇ ਦੀ ਪਈ ਆ।
ਹਾਂ, ਹੋਰ ਪਈ ਐ
ਹੋਰ ਭੈਣ ਦੀ ਫੁੱਦੀ ਮਗਰ ਚਟਨੀ ਨਾਲ
ਕੋਈ ਨਹੀਂ, ਨਵੀਂ ਆਊ ਘਰੋਂ।
ਆ ਤੇਰੇ ਵਾਲਾ ਥਰਮੋਸ ਧੁੱਪੇ ਧਰ ਦੇ।
ਰੋਟੀ ਆ ਗਈ। ਅਸੀਂ ਤਾਂ ਆਈ ਘਰੋਂ ਆ ਹੁਣ।
ਆਏ ਘਰੋਂ ਐ ਕੌਣ ਬੁੰਡ ਮਾਰਦਾ?
ਮਰੀ ਜਾਨਾ ਕਿਉਂ?
ਮੰਗ ਆਈ ਆ ਮਾਲਕ ਦੀ
ਨਹੀਂ, ਜ਼ਿੰਮੇਦਾਰੀ ਰੱਖੀ ਮੁੰਡਿਆਂ ਦੀ ਚੰਗਾ।
ਹੈਗੀ ਐ।
ਹਾਂ, ਬੁੰਡ ਚ ਬੜੀ ਚੱਲੀ, ਮਰਵਾ ਕੇ ਖੜਾ ਛੱਡੀ।
ਹਾਂ ਹਾਂ,
ਕਿਉਂ ਭੈਣ ਦੇ ਲੰਨਾ ਕੇ ਜਵਾਕਾਂ ਕੋਲੇ ਜਵਾਕ ਆਉਂਦੇ ਹੀ ਹੁੰਦੇ ਆ।
ਤੇ ਫੇਰ ਮੈਂ ਆਉਣ ਨੂੰ ਕੀ ਕਹਤਾ?
ਤੂੰ ਧਰਤੀ ਪੱਟ ਛੱਡੀ ਆ ਘਰੇ, ਮਗਰ ਵਿੜਕ ਰੱਖੀ ਜਿੰਨਾ ਚਿਰ ਮਰਦਾ ਨਹੀਂ ਕੋਈ।
ਹਾਂ, ਪੱਟੂਆਂ ਰੱਖੂਆਂ, ਜ਼ਿੰਮੇਵਾਰੀ ਆ ਮੇਰੀ।
ਹਾਂ, ਲੌੜੇ ਦੀ ਜ਼ਿੰਮੇਵਾਰੀ ਆ ਭੈਣ ਦੀ।
ਹਾਂ,
ਇਹੋ ਜਿਹੇ ਕਮਲੀਆਂ ਬੁੰਡਾਂ ਹੀ ਮਰਦੀਆਂ।
ਹੋਰ ਤੂੰ ਬਚਾ ਕੇ ਰੱਖੀਆਂ ਉਹਦਾ ਮੁੰਡਾ ਕੀ
ਬਹੁਤ ਸਿਆਣਾ। ਲੈ ਵੱਢ ਕੇ ਫਿਰ ਮਾਰ ਟੱਕੋ ਚ।
ਚੱਲ ਯਾਰ,
ਪਾਣੀ ਪੂਣੀ ਨਹੀਂ ਅੱਜ ਮਿਲਦਾ।
ਕਿਉਂ
ਨਾ ਨਾ, ਉਹਦਾ ਕਣਕ ਰਮਾ ਕੇ ਦੇਵਾਂਗੇ।
ਤੇ ਹੁਣ ਤਾਂ 1.5 ਘੰਟਾ ਕਹਿੰਦਾ ਸੀ ਯਾਰ।
ਫਿਰ ਡੂਢ ਘੰਟਾ ਕਿੱਥੋਂ, ਅੱਧਾ ਘੰਟਾ ਹੋਇਆ ਬਹਿ ਜਾ, ਤੁਹਾਨੂੰ ਆਖਿਆ ਐਂ ਕਿਵੇਂ ਰਾਮ ਗਿਆ ਹੋਊ।
ਤੇ ਰਮ ਗਿਆ ਹੁਆ ਐ ਕੋਈ ਭੈਣ ਤੋਂ 5-4 ਕਿੱਲਿਆਂ ਦਾ ਕਹਿ ਰਿਹਾ ਯਾਰ।
1.5 ਕਿੱਲੇ ਦਾ ਕਿਆਰਾ ਹੈ।
ਭੈਣ ਦਾ ਫੁੱਦਾ ਆਇਆ।
ਹਾਂ।
ਹੈ ਨਹੀਂ, ਉਹੀ ਗੱਲ ਹੋ ਗਈ ਤੇਰੇ ਵਾਲੀ, ਮੈਂ ਹੀ ਮਾੜਾ।
ਤੜਕੇ ਤੇਰੇ ਜਿਹੇ ਪੈਸੇ ਲੱਗ ਜਾਣ, ਆਪਦਾ 40,000 ਦਾ ਕਨੈਕਸ਼ਨ ਮੁੱਲ ਲੈ, ਇੱਥੇ ਹੀ ਲਾਵਾਂਗੇ ਮੋਟਰ।
ਹਾਂ, ਲੈ ਲਓ।
ਕਲੈਕਸ਼ਨ ਮਿਲਦਾ ਨਹੀਂ।
ਉਹ ਮਿਲ ਜੂ ਪ੍ਰਾਹੁਣਿਆ, ਤੂੰ ਮੰਨ ਤਾਂ ਜਾਇਆ ਕਰ।
ਚੱਲ ਮਿਲ ਗਿਆ ਤਾਂ ਲੈ ਲਾਂਗੇ ਫਿਰ।
ਤੁਸੀਂ ਲੈ ਲਓ, ਸਾਨੂੰ ਛੱਡ ਦਿਓ ਆਪਦੀ।
ਹਿੱਸਾ ਲਾਵਾਂਗੇ, ਹਿੱਸਾ ਲਾਵਾਂਗੇ,
ਬੁੰਡ ਮਾਰੀ ਆ ਤੇਰੀ, ਤੈਨੂੰ ਛੱਡ ਦੇ ਇੱਕ।
ਕਿਉਂ?
ਹਿੱਸਾ ਇਹ ਚੋਂ।
ਹਾਂ ਆਏਂ ਛੱਡ ਦੇ, ਤੈਨੂੰ ਛਾਲਾ ਲੱਗਦਾ ਛੱਡ ਦੇ।
ਹਾਂ,
ਫਿਰ ਤੁਸੀਂ ਆਪਦੀ ਨਵੀਂ ਲਾ ਲਓ।
ਨਵੀਂ ਲਾਵਾਂਗੇ ਆਪਣੇ ਸਿਰ ਤੇ ਹੀ ਤਦ ਹੈਗਾ।
ਹੈ ਜੀ ਤਾਂ ਹੈਗੀ ਹੈ ਸਾਡਾ।
ਹਾਂ, ਆਪਦੇ ਰੁਪਈਏ ਲੈ ਲਓ ਜਿਹੜੇ ਬਣਦੇ ਆ।
ਨਵੀਂ ਲਾ ਲਓ। ਅੱਛਾ ਐਵੇਂ ਲੈ ਤੂੰ ਲੈ ਲਗਾ ਰੁਪਈਏ।
ਮੈਂ ਕਿਉਂ ਲੈ ਲਾਂ?
ਅੱਛਾ ਰੁਪਈਏ ਲੈ ਕੇ ਵਿਹਲੇ ਹੋ ਜਗੇ। ਵਾਹ ਓਏ ਸ਼ਾਬਾਸ਼ ਹੈ ਤੇਰੇ।
ਹੋਰ ਹੁਣ ਨਾ ਖੇਤ ਆਉਣਾ ਪਵੇ ਨਾ ਜਾਣਾ ਪਵੇ।
ਹੂੰ ਕਿ ਮੈਂ ਰੱਬ ਨੂੰ ਮੰਨਦਾ, ਭਾਈ ਦੀ ਬੁੰਡ ਮਾਰੀ ਚੱਲ।
ਚਾਚਾ ਕਨੈਕਸ਼ਨ ਨਾ ਦੇ ਦੀ ਇਹਨੂੰ, ਮੈਂ ਤੈਨੂੰ ਦੱਸਾਂ।
ਇਹਨੂੰ ਮੈਂ ਪੈਰ ਨਹੀਂ ਧਰਨਾ, ਕਨੈਕਸ਼ਨ ਭਾਲਦਾ।
ਨਾ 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 ਨਾ, ਕਨੈਕਸ਼ਨ ਨਾ ਦੇ ਦੀ, ਫਿਰ ਆਪਾਂ ਨੂੰ ਜਮੇ ਨਹੀਂ ਇੱਥੇ ਵੰਡ ਦੇਣਾ ਇਸ ਨੇ ਕਨੈਕਸ਼ਨ ਦੇ ਦਾ।
ਹਾਂ, ਇਹ ਤਾਂ ਹੁਣ ਨਹੀਂ ਲੋਟ ਆਉਂਦਾ।
ਆਹੋ।
ਲੋੜ ਤਾਂ ਆਪੀ ਨੂੰ ਨੇ
ਵਾਹ, ਬਾਹਣ ਤੇ ਲਿਮਟਾਂ ਕਰਾ ਰੱਖੀਆਂ, ਕਿਰਾਏ ਤੇ ਬੈਠਾ ਉਸ ਹਿਸਾਬ ਸੇ ਦਾ ਇਹ।
ਹਾਂ,
ਕਿਰਾਏ ਤੇ ਮੰਨ।
ਕਰਾਈਆਂ ਆਦੇ ਬਾਂਹ ਤੇ ਕਰਾਈਆਂ, ਛੋਡੇ ਤੇ ਕਰਾਈਆਂ।
ਅੱਜ ਤਾਂ ਕਰਾਈ ਨਹੀਂ।
ਹਾਂ ਸਾਰੀ ਉਮਰ ਵਿਆਜ ਭਰਦਾ ਮਰ ਜਾਏਗਾ।
ਹਾਂ, ਕਾਹਦਾ ਵਿਆਜ ਭਰਦਾ ਮਰ ਜਾਂਗੇ।
ਇਹਦਾ ਮਤਲਬ ਤਾਂ ਕਿਰਾਏ ਤੇ ਘਰ ਪਾ ਲਿਆ, ਕਿਰਾਏ ਤੇ ਸੰਦ
ਹਾਂ, ਕਿਰਾਏ ਤੇ
ਹਾਂ,
ਸੁਣੇ, ਕਿਰਾਏ ਹੀ ਮੰਨ।
ਬੈਠਾ
ਇਹ ਤੇਰੇ ਵਾਂਗੂ ਤਾਂ ਨਹੀਂ ਜਿਹਦੇ ਲੈ ਲੈ ਦੁਬਾਰੇ ਦੇਣੀ ਹੀ ਨਹੀਂ।
ਜਦੋਂ ਨਹੀਂ ਦਿੰਦੇ ਫਿਰ ਜੋ ਹੈ ਹੀ ਨਹੀਂ ਕਿੱਥੋਂ ਦੇ ਦੇਣਗੇ।
ਹਾਂ, ਹੈ ਕਿਉਂ ਨਹੀਂ, ਸਾਰਾ ਕੁਛ ਹੈ।
ਤੇ ਹੋਏ ਦੇ ਦਾਂਗੇ।
ਜਿੱਦੇ ਹੋਏ ਦੇ ਦਿਆਂਗੇ।
ਹਾਂ, ਦੱਬ ਲੋ ਵੀ ਕਿਹੜਾ ਕੋਈ ਮੰਗਦਾ ਹੈ।
ਮਰੀ ਇਹਨੇ। ਹਾਂ, ਪਹੁੰਚ ਆ ਤੂੰ ਦੱਬ ਲਾ, ਬੁੰਡ ਭਾਰ ਚੱਲਦੀ ਆ, ਤੂੰ ਦੱਬ ਕੇ ਦੇਗਾ ਅਗਲਾ ਬਾਂਹ ਨਾ ਪਾ ਲੇ।
ਹਾਂ, ਕੌਣ? ਹਾਂ ਹਾਂ, ਬਹੁਤ ਸੋਹਣੀ ਕਰਤੂਤ ਹੈ।
ਆਹ ਠੀਕ ਆ, ਬਹੁਤ ਸਿਆਣਾ।
ਹਾਂ, ਆ ਤੇਰੇ ਵਾਂਗੂ ਥੋੜੀ ਆ ਵੀ ਬੀੜੀ ਪੀ ਲਈ, ਜਰਦਾ ਖਾ ਲਿਆ, ਨਸ਼ੇ ਖਾਈ ਚੱਲੋ।
ਨਸ਼ੇ ਸ਼ੌਂਕ ਆ ਯਾਰ, ਆਪਦੇ ਸ਼ੌਂਕ ਨੂੰ ਪੀਨੇ, ਬੀੜੀ ਜਰਦਾ ਚਿੱਤ ਮੰਦਾ ਜਰਦਾ ਲਾਉਣੇ ਤੇ ਸ਼ੌਂਕ ਤਾਂ ਬਾਹਲੇ ਭੰਤੇ ਨੇ।
ਹਾਂ, ਇਹ ਕਾਹਦਾ ਸ਼ੌਂਕ ਹੈ? ਅੱਛਾ, ਇਹ ਨਸ਼ੇ ਦਾ ਸ਼ੌਂਕ ਹੁੰਦਾ ਹੈ। ਕਿ ਕਾਹਦੇ ਵਾਲੇ ਬੰਤੇ?
ਸ਼ੌਂਕ 'ਚ ਤਾਂ ਲੋਕ ਵੰਡ ਵੀ ਦੇਈ ਜਾਂਦੇ ਆ।
ਹਾਂ, ਦੇਈ ਜਾਂਦੇ ਆ। ਤੂੰ ਤਾਂ ਪੁੱਠੀ ਭੈਣ ਜਾਉਣੀ ਐ।
ਹਾਂ ਫੇਰ ਸ਼ੌਂਕ ਦੀ ਗੱਲ ਆ ਮਨ ਮੰਨੇ ਦੀ, ਇਹ 'ਚ ਇਹ ਕਾਹਦਾ ਨਸ਼ਾ ਕਰ ਲਿਆ?
ਹਾਂ, ਸ਼ੌਂਕ ਹੈ।
ਚੱਲ ਕਿਉਂ ਭਕਾਈ ਮਾਰਨੀ ਜਦੋਂ ਇਹਦੇ ਨਾਲ।
ਹਾਂ ਜਿਹੜੇ ਯਾਰ ਕਿੰਨੀ ਕਰੀ ਚੱਲੀ ਯਾਰ ਪਾਗਲ ਬੰਦੇ ਨਾਲ।
ਹਾਂ ਹਾਂ ਹਾਂ,
ਚੱਲ ਤੂੰ ਨੱਕਾ ਵੱਢ ਯਾਰ, ਚੱਲ ਗਈ।
ਕਾਹਦਾ ਨੱਕਾ ਵੱਢ?
ਕਿਉਂ ਯਾਰ ਲੰਨ ਵਾਂਗੂ ਹਿੜੀ ਜਾਂਦਾ ਜਦੋਂ ਬਾਰੀ ਬਣ
ਕਾਹਦਾ ਬੰਦਾ ਕੱਲ ਨੂੰ ਲਾ ਲਈ।
ਕਿਵੇਂ ਤਾਂ ਯਾਰ ਰੌਲਾ ਪਾ ਰੱਖਿਆ ਯਾਰ?
ਰੌਲਾ ਯਾਰ, ਬਾਰੀ ਬਣ ਜਾ, ਪਾਣੀ ਨਹੀਂ ਵਢਾਉਂਦਾ।
ਹਾਂ, ਡਰਾਈਵਰ ਹੁਣ ਵਿਚਾਲੋ ਉਹ ਇਹਨੂੰ ਆਖਿਆ ਵੀ ਸਵੇਰੇ ਲਾ ਲਈ ਯਾਰ, ਵਿਚਾਲੋਂ ਵੜਦਾ ਆਖੇ।
ਉਹ ਚੱਲ ਸਵੇਰੇ ਲਾ ਲਿਓ ਯਾਰ, ਲਾਈਟ ਆਊਗੀ ਯਾਰ, ਹੋਰ ਕੀ ਹੋ, ਸਵੇਰੇ ਲਾਈਟ ਚੱਲੂਗੀ।
ਕੀ ਪਤਾ ਆਵੇ ਨਾ ਆਵੇ ਯਾਰ।
ਓਏ ਆਊਗੀ ਆ,
ਸਵੇਰੇ ਕੀ ਪਤਾ ਵੀ ਕਿ ਨਾ ਯਾਰ।
ਆਉਂਦੀ ਕਿਉਂ ਨੀ ਲਾਈਟ?
ਮੈਂ ਵੀ ਚਲਾ ਰੱਖੀ ਆ ਹੁਣ।
ਰੋਜ਼ ਹੀ ਆਉਂਦੀ ਐ।
ਉਹ ਚਲਾ ਰੱਖੇ ਯਾਰ ਸਾਂਝੀ ਮੋਟਰ ਯਾਰ, ਹੱਕ ਨਹੀਂ ਬਣਦਾ ਸਰ।
ਹਾਂ,
ਚੱਲ ਕਾਹਨੂੰ ਯਾਰ, ਮੈਂ
ਹਾਂਜੀ,
ਸਾਡੀ ਬਾਰੀ
ਭਾਈ ਭਾਈ ਕਾਹਦਾ ਰੌਲਾ ਪਾ ਰੱਖਿਆ ਯਾਰ,
ਡਰਾਈਵਰਾਂ ਨੂੰ ਆਖੀ ਭਾਈ ਤੜਕੇ ਭਾ ਸਾਰੀ ਵਾਰੀ ਲੜਦਾ ਹੁਣੇ ਵਿਚਾਲੋਂ ਵੜਦਾ ਆਖੇ।
ਉਹ ਡਰਾਈਵਰ ਆਏ ਤਾਂ ਅੱਜ ਗਿਆ ਨਹੀਂ ਕਿਤੇ ਪਾਸੇ ਪੂਚੇ, ਤਾਂ ਕਰਕੇ ਆ ਗਿਆ, ਇਹ ਨਹੀਂ ਤਾਂ ਇਹ ਕਿੱਥੋਂ
ਇੰਨੀ ਕਿੰਨੀ ਕੁ ਸੁਭਦੀ ਆ। ਚੱਲ ਚੱਲ ਸਵੇਰੇ ਲਾ ਲਿਓ ਯਾਰ
ਕਿਵੇਂ
ਆਊ ਇਹਨੂੰ ਖੇਤ।
ਪਾਲਿਆ,
ਕਰਨਾ ਹੈ, ਕਿਵੇਂ ਕਰਨਾ ਹੈ?
ਹੈਂ ਬੁੰਡ ਮਾਰ ਚੱਲ ਯਾਰ, ਨੀਤੀ ਮੈਂ ਜਿਹੜਾ ਪਾਣੀ ਲਾਉਣਾ ਚੋਰੀ ਤੋਂ ਫਲਦਾ ਨਹੀਂ ਲੈ। ਹਾਂ ਇਹ ਸਾਡੇ ਵੀ ਤਾਂ
ਤੇ ਮੈਂ ਕਹਿੰਦਾ ਚੋਰੀ ਦਾ ਲੈਣਾ।
ਹੋਰ ਸਵੇਰੇ ਲਾ ਲਿਓ।
ਚੋਰੀ ਦੀ ਭੈਣ ਦਾ ਲੰਨਾ ਹੋਰ ਕਾਹਦਾ ਇਹ।
ਹਾਂ
ਚੱਲ ਯਾਰ
ਉਹ ਤੁਹਾਡੀ ਆਪਦੀ ਮੋਟਰ ਹੈ ਯਾਰ, ਤੁਸੀਂ ਹੀ ਲੜੀ ਜਾਂਦੇ ਹੋ।
ਹਾਂ, ਹਿੱਸਾ ਹੈ ਮੇਰਾ ਮੋਟਰ ਤੇ, ਚੋਰੀ ਕਾਹਦੀ ਹੈ? ਮੇਰੀ ਆਪ ਦੀ ਮੋਟਰ ਹੈ।
ਕੀ ਪਕਾਈ ਤੇ ਪਾਣੀ ਧੱਕੇ ਨਾਲ ਹੀ ਲਾਈ ਜਾਂਦਾ।
ਸਾਡੀ ਬਾਰੀ ਤੇ ਲਾਈ ਜਾਣਾ।
ਕਾਹਦਾ ਧੱਕੇ ਨਾਲ ਲਾਈ ਜਾਂਦਾ?
ਹਾਂ
ਚੱਲ ਕੋਈ ਗੱਲ ਨਹੀਂ ਯਾਰ,
ਹਾਂ, ਧੱਕੇ ਨਾਲ ਲਾਈ।
ਤੈਨੂੰ ਆਖਿਆ ਵੀ ਕੱਲ ਨੂੰ ਲਾ ਲਈ, ਜਾਨ ਨਿਕਲਦੀ ਐ।
ਜਿਹੜੇ ਟੰਬਾ ਮਾਰਿਆ ਅਗਲਾ ਖੂਹ ਹਕਾੜਿਆਂ ਨੇ ਮਾਰਤਾ।
ਚੱਲ ਪਾਲਿਆ ਤੂੰ ਵੀ ਇਹਦੇ ਮਗਰ ਲੱਗ ਜਾਣਾ ਯਾਰ।
ਹਾਂ, ਮਾਰਿਆ ਟੰਬਾ।
ਨਹੀਂ ਯਾਰ, ਸਾਡੀ ਬਾਰੀ 1 ਵਜੇ ਬਣਦੀ ਸੀ,
ਹੋਰ ਸਵੇਰੇ ਲਾ ਲਈ।
ਆ ਜਾ ਯਾਰ,
ਚੱਲ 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 ਆ।
1 ਵਜੇ ਇਹਨੇ ਸਾਡੇ ਚ ਕਿਉਂ ਛੱਡਿਆ?
ਆ ਚੱਲ ਗਿਆ ਭੈਣ ਦਾ ਫੁੱਦਾ ਜਾਵੇ ਯਾਰ।
ਉਹ ਚਲੋ ਯਾਰ ਪਾਲਿਆ,
ਆ ਯਾਰ।
ਕੱਲ ਨੂੰ ਲਾ ਲਿਓ ਯਾਰ।
ਭੈਣ ਉਹ ਮੇਰੀ ਤਾਰ ਆ ਯਾਰ,
ਕਿੱਧਰ ਲਈ ਜਾਂਦਾ? ਕਿਹੜੀ ਆ ਤੇਰੀ?
ਸਾਡੀ ਤਾਰ ਹੈ ਪੱਖੇ ਵੇਲੇ।
ਗਰਮੀ ਚ ਪੱਖਾ ਲਾਇਆ ਸੀ, ਮਰੀ ਜੰਨਾ ਯਾਰ।
ਲਾਇਆ ਸੀ ਪੱਖਾ ਤੂੰ, ਮੈਂ ਤਾਰ ਘਰੋਂ
ਹਾਏ ਫਿਰ ਯਾਰ
ਓਏ ਤਾਂ
ਲਿਆ।
ਤਾਰ
ਜਦੋਂ ਨਾਲੀ ਆਈ ਸੀ ਉਦੋਂ ਪੱਖਾ
ਹਾਂ,
ਯਾਰ ਕੀ
ਲਾਇਆ ਸੀ ਅਸੀਂ।
ਲਾਇਆ ਸੀ ਪੱਖਾ, ਇਹ ਤੋਂ ਕੀ ਪੁੱਛਣਾ?
ਸਾਡੀ ਤਾਰ ਆ ਯਾਰ, ਐਦੋਂ ਪੁੱਛ ਲੈ ਯਾਰ ਭਾਵੇਂ।
ਉਹ ਲਾਇਆ ਸੀ ਪੱਖਾ, ਲਾਇਆ
ਫਿਰ
ਐਵੇਂ ਹੀ ਲਾਇਆ ਸੀ ਯਾਰ।
ਸੀਗਾ ਪਰ
ਸਾਡੀ ਤਾਰ ਆ ਯਾਰ,
ਹਾਂ,
ਫੇਰ ਕੀ ਆ, ਦੋ ਗਿੱਠਾਂ
ਕਮਾਲ ਹੋ ਗਈ ਯਾਰ ਮੋਟਰ।
ਸਾਂਝੇ ਪੈਸਿਆਂ ਦੀ ਤਾਰ ਲਿਆਇਆ ਇਹ।
ਤਾਰ ਹੀ ਆ ਯਾਰ।
ਕੇਬਲ ਤਾਰ ਆ ਯਾਰ।
ਹਾਂ,
ਕਮਾਲ ਹੋ ਗਈ, ਤੂੰ ਤਾਰ ਵੀ ਨੀ ਚੱਕਣ ਦਿੰਦਾ
ਓਏ ਗਮਦੂਰ ਲਾਏ ਨੂੰ ਲੜਾਈ
ਸਾਂਝੀ ਤਾਰ ਹੈ
ਸਾਡੀ ਯਾਰ।
ਨੇ ਗੱਡੇ ਨੂੰ ਯਾਰ।
ਫਿਰ।
ਸਾਂਝੀ ਕਿਹੜੇ ਪਾਸਿਓਂ ਆਏ?
ਹੋਰ ਹੁਣ
ਜਦੋਂ ਪੱਖਾ ਸੀ ਲਾ, ਤੇਰੀ ਸਾਂਝੀ ਲੌਰੇ ਦੀ ਹੋ ਗਈ।
ਉਹ ਚੱਲ ਪਾ ਲਿਆ ਯਾਰ।
ਤੂੰ ਸਾਂਝੇ ਪੈਸੇ ਤੂੰ ਲੈ ਕੇ ਗਏ ਕਿ ਮੈਂ ਤਾਰ ਲਿਆਂਦੀ ਐ।
ਲੈ ਯਾਰ ਫਿਰ ਉਹੀ ਗੱਲ ਯਾਰ ਲੜਾਈ ਵਾਲੀ।
ਆਪ ਓਏ ਐਂ ਤਾਂ ਮਾੜੇ ਮੋਟੇ ਚੀਜ਼ ਪਿੱਛੋਂ ਹੀ ਲੜੀ ਜਾਂਦੇ ਹੋ
ਹਾਂ,
ਰੱਜ ਲਾ ਲੈ ਬੁੰਡ ਚ ਲਾ ਲਈ ਬੱਲਮ, ਚੱਲ ਓਏ ਰੱਜ ਤੂੰ।
ਯਾਰ। ਹੋਰ ਲੈ ਚਲੋ। ਓ ਚਾਚਾ ਮੈਂ ਮਾਰਾਂ ਨਾ ਕਹੀ ਇਹਦੇ ਓਏ। ਓ ਰਾਂ ਕੀ ਮਾਰੇ ਇਹ
ਆਇਆ ਮਾਰ ਕੇ ਦੇਖ।
ਓਏ ਆ ਜਾ ਯਾਰ।
ਹੋਰ ਕੀ ਹੈ ਯਾਰ? ਰਹਿਣ ਦੇ ਗਮਦੂਰ, ਟਿਕ ਜਾ।